ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ, ਹੋਰ ਕੀ ਹਾਲ ਚਾਲ ਹੈ ਜੀ? ਸਭ ਠੀਕ ਠਾਕ? ਤੇ ਲਓ ਜੀ, ਅੱਜ ਫੇਰ ਆਪਾਂ ਬਣਾਉਣੀ ਹੈ ਹੇਅਰ ਰਿਮੂਵਿੰਗ, ਜਿਹਦੀ ਤੁਹਾਡੀ ਬਹੁਤ ਡਿਮਾਂਡ ਸੀਗੀ ਕਿ ਹੇਅਰ ਰਿਮੂਵਿੰਗ ਕਰੀਮ, ਮਤਲਬ ਰੈਮੇਡੀ ਕੋਈ ਦੱਸੋ। ਤੇ ਲਓ ਜੀ, ਅੱਜ ਆਪਾਂ ਇਹੀ ਬਣਾਉਣੀ ਹੈ ਫਿਰ। ਤੇ ਇਹਦੇ ਵਿੱਚ ਪ੍ਰੋਪਰ ਕਾਰਗਰ ਹੈ, ਕੱਲਾ ਹੇਅਰ ਰਿਮੂਵਿੰਗ ਨਹੀਂ ਕਰੂਗੀ, ਤੁਹਾਡਾ ਇੱਕ ਤਰ੍ਹਾਂ ਨਾਲ ਡੇਲੀ ਦਾ ਫੇਸ਼ੀਅਲ ਵੀ ਹੋ ਜਾਊਗਾ, ਫੇਸ਼ੀਅਲ ਵੀ ਹੋਊਗਾ, ਸ਼ਾਈਨ ਵੀ ਆਊਗੀ, ਸਾਰਾ ਕੁਝ ਹੋਊਗਾ। ਤੇ ਅੱਜ ਮੈਂ ਤੁਹਾਨੂੰ ਨਹਾਉਣ ਤੋਂ ਪਹਿਲਾਂ ਵੀਡੀਓ ਬਣਾ ਰਹੀ ਹਾਂ, ਕਿਉਂਕਿ ਫਿਰ ਮੈਂ ਬਾਅਦ ਚ ਹੀ ਨਹਾਉਂਗੀ। ਇਹ ਜਿਹੜਾ ਰੈਮੇਡੀ ਹੈ, ਨਹਾਉਣ ਤੋਂ ਪਹਿਲਾਂ ਹੀ ਕਰ ਲਓ, ਤਾਂ ਫਿਰ ਇਸ ਕਰਕੇ। ਤੇ ਇਹਦੇ ਵਿੱਚ ਇਹ ਹੈਗਾ ਕਿ ਰਿਜ਼ਲਟ ਤੁਹਾਨੂੰ 2-3 ਯੂਜ਼ ਤੋਂ ਬਾਅਦ ਆਉਣਾ ਸ਼ੁਰੂ ਹੋ ਜਾਊਗਾ। ਜੇ ਜ਼ਿਆਦਾ ਨੇ ਹੇਅਰ ਤਾਂ ਫਿਰ ਤਾਂ ਤੁਹਾਨੂੰ ਪਹਿਲੇ ਵਿੱਚ ਵੀ ਫਰਕ ਲੱਗੂਗਾ, ਤੇ 2-3 ਯੂਜ਼ਸ ਤੋਂ ਬਾਅਦ ਤੁਹਾਨੂੰ ਡਿਫਰੈਂਸ ਲੱਗਣ ਲੱਗ ਜਾਊਗਾ। ਬਹੁਤ ਅੱਛੀ ਹੈ। ਤੇ ਇਹਦੇ ਵਿੱਚ ਨਾਲ ਨਾਲ ਤੁਹਾਨੂੰ ਇਹ ਵੀ ਹੋਊਗਾ ਕਿ ਇਕੱਲਾ ਇਹ ਨਹੀਂ ਕਿ ਇਕੱਲੇ ਹੇਅਰ ਰਿਮੂਵਿੰਗ ਹੋਊਗੀ, ਸਕਿਨ ਟਾਈਟਨਿੰਗ, ਸਕਿਨ ਮਤਲਬ ਗਲੋ, ਸਾਰਾ ਕੁਝ ਹੀ ਹੋ ਜਾਊਗਾ ਇਹਦੇ 'ਚ। ਬਹੁਤ ਵਧੀਆ ਹੋਊਗਾ। ਟੈਕਨੀਕ ਠੀਕ ਤਰ੍ਹਾਂ ਸਿੱਖ ਲੈਣੀ ਹੈ, ਕੋਈ ਔਖਾ ਕੰਮ ਨਹੀਂਗਾ। ਕੋਸ਼ਿਸ਼ ਕਰੋ ਕਿ ਡੇਲੀ ਕਰੋ ਇਹਨੂੰ, ਠੀਕ ਹੈ। ਸ਼ੁਰੂ ਸ਼ੁਰੂ ਤੁਸੀਂ ਡੇਲੀ ਕਰ ਲਓ, ਫਿਰ ਚਾਹੇ ਇੱਕ ਅੱਧਾ ਦਿਨ ਛੱਡ ਕੇ ਕਰਨ ਲੱਗ ਜਾਓ। ਫਿਰ ਉਹ ਇੱਕ ਵਾਰੀ ਗਰੋਥ ਜਿਹੜੀ ਹੈ, ਜਿਹੜੇ ਆਲਰੇਡੀ ਵਾਲ ਹੈਗੇ ਉਹ ਉਤਰ ਜਾਣਗੇ, ਤਾਂ ਫਿਰ ਜਲਦੀ ਜਲਦੀ ਤਾਂ ਗਰੋਥ ਹੁੰਦੀ ਨਹੀਂ ਹੁੰਦੀ। ਫਿਰ ਤੁਸੀਂ ਆਪਣਾ ਹਿਸਾਬ ਨਾਲ ਉਹਨਾਂ ਨੂੰ ਸੈੱਟ ਕਰ ਲੈਣਾ ਡੇਜ਼ ਨੂੰ, ਠੀਕ ਹੈ। ਤੇ ਲਓ ਜੀ, ਕਰਦੇ ਹਾਂ ਸ਼ੁਰੂ, ਜ਼ਿਆਦਾ ਗੱਲਾਂ ਨਾ ਕਰਦੇ ਹੋਏ। ਉਸ ਤੋਂ ਪਹਿਲਾਂ ਮੈਂ ਥੋੜਾ thank you ਕਰਦਾ ਸਾਰੀਆਂ ਭੈਣਾਂ ਨੇ ਪਿਛਲੇ ਵਲੌਗ ਨੂੰ ਬਹੁਤ ਸਪੋਰਟ ਕੀਤਾ, ਬਹੁਤ ਸਾਰੇ ਨਵੇਂ ਐਡੀਸ਼ਨਸ ਕੀਤੀਆਂ, ਆਈਡੀਆਜ਼ ਦਿੱਤੇ ਮੈਨੂੰ ਵੀ ਪਰਸ ਵਿੱਚ ਚੀਜ਼ਾਂ ਰੱਖਣ ਦੀਆਂ ਨਵੇਂ ਨਵੇਂ ਆਈਡੀਆਜ਼ ਮਿਲੇ ਨੇ, ਤੇ ਉਹ ਮੈਂ ਤੁਹਾਡੇ ਨਾਲ ਫਿਰ ਆਪਾਂ ਬਾਅਦ ਚ ਸ਼ੇਅਰ ਕਰਦੇ ਹਾਂ, ਠੀਕ ਹੈ। ਤੇ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਰੈਮੇਡੀ। ਤੇ ਲਓ ਜੀ, ਇੱਕ ਤਾਂ ਚੀਜ਼ ਧਿਆਨ ਰੱਖਣਾ, ਜਦ ਵੀ ਕੋਈ ਰੈਮੇਡੀ ਬਣਾਉਣੀ ਹੈ ਤੁਸੀਂ, ਉਦੋਂ ਤੁਸੀਂ ਚੀਨੀ ਦਾ ਜਾਂ ਕੰਚ ਦਾ ਭਾਂਡਾ ਹੀ ਲੈਣਾ ਹੈ, ਠੀਕ ਹੈ। ਤੇ ਇਹਦੇ ਵਿੱਚ ਮੈਂ ਇੱਕ ਚੀਜ਼ ਮੈਂ ਪਹਿਲਾਂ ਹੀ ਪਾ ਲਈ ਹੋਈ ਹੈ, ਚਾਵਲਾਂ ਦਾ ਆਟਾ। ਇੱਕ ਚਮਚਾ ਚਾਵਲਾਂ ਦਾ ਆਟਾ ਮੈਂ ਪਹਿਲਾਂ ਪਾ ਲਿਆ ਹੋਇਆ, ਠੀਕ ਹੈ। ਤੇ ਇਹਦੇ ਵਿੱਚ ਤੁਸੀਂ ਪਾਉਣਾ ਫਿਰ ਇੱਕ ਬਿਲਕੁਲ ਸਿੰਪਲ ਰੈਮੇਡੀ ਹੈ, ਬੇਸਨ ਨਹੀਂ ਪਾਉਣਾ, ਜਿਹੜਾ ਆਪਣਾ ਆਟਾ ਘਰੇ ਰੋਟੀ ਬਣਾਉਣੀ ਹੈ, ਕਣਕ ਦਾ ਆਟਾ, ਉਹ ਵਾਲਾ। ਤੇ ਇੰਨੀ ਕੁ ਹਲਦੀ, ਮੇਰੇ ਖਿਆਲ 'ਚ ਤੁਹਾਨੂੰ ਦਿਖ ਗਈ ਹੋਣੀ ਹੈ, 1/4 ਚਮਚਾ ਹੀ ਹੈ, ਠੀਕ ਹੈ, ਨਾਰਮਲ ਹਲਦੀ ਹੈ। ਇਹਨਾਂ ਨੂੰ ਤੁਸੀਂ ਮਿਕਸ ਕਰ ਲੈਣਾ, ਇੱਕ ਚਮਚਾ ਚੌਲਾਂ ਦਾ ਆਟਾ ਤੇ ਇੱਕ ਚਮਚਾ ਕਣਕ ਦਾ ਆਟਾ ਤੇ ਵਿੱਚ ਹੀ ਹਲਦੀ, ਠੀਕ ਹੈ, ਇਹਦੇ 'ਚ ਮਿਕਸ ਕਰ ਲਿਆ। ਉਸ ਤੋਂ ਬਾਅਦ ਅਸੀਂ ਇਹਨੂੰ ਦੁੱਧ ਪਾਉਣਾ ਇਹਦੇ ਵਿੱਚ। ਪਹਿਲਾਂ ਸ਼ਹਿਦ ਪਾ ਦਈਏ, ਫਿਰ ਚਮਚਾ ਮੇਰਾ ਹੋ ਜਾਊਗਾ। ਜੇ ਤੁਹਾਡੇ ਕੋਲੇ ਸ਼ਹਿਦ ਹੈ ਤਾਂ ਸ਼ਹਿਦ ਪਾ ਲਓ, ਨਹੀਂ ਤਾਂ ਤੁਸੀਂ ਗਲਿਸਰੀਨ ਪਾ ਲਓ, ਜੇ ਉਹ ਹੈ ਤਾਂ। ਦੋਵਾਂ 'ਚ ਇੱਕ ਚੀਜ਼ ਤੁਸੀਂ ਪਾ ਸਕਦੇ ਆ। ਜੇ ਦੋਨੋਂ ਹੀ ਨਹੀਂ ਹੈਗੀਆਂ, ਥੋੜੀ ਜਿਹੀ ਚੀਨੀ ਪਾ ਲਓ, ਠੀਕ ਹੈ। ਤਾਂ ਜੇ ਸ਼ਹਿਦ ਹੋਵੇ ਤਾਂ ਬਹੁਤ ਹੀ ਵਧੀਆ ਗੱਲ ਹੈ, ਕਿਉਂਕਿ ਸ਼ਹਿਦ ਤੁਹਾਡੀ ਮੋਇਸਚਰਾਈਜੇਸ਼ਨ ਵੀ ਕਰ ਦਿੰਦਾ ਹੈ ਤੇ ਤੁਹਾਡੇ ਦਾਗ ਧੱਬੇ ਵੀ ਹਟਾਉਂਦਾ ਹੈ। ਲਓ, ਇਦਾਂ ਭਰ ਲਿਆ ਨਾਰਮਲ, ਠੀਕ ਹੈ, ਤੇ ਇਹਦੇ ਚ ਪਾਤਾ। ਤੁਹਾਡੇ ਕੋਲ ਨੈਚੁਰਲ ਹੋਵੇ, ਘਰ ਦਾ ਕੱਢਿਆ ਕੁੱਢਿਆ, ਜਿਵੇਂ ਆਪਾਂ ਨੇ ਕਈ ਵਾਰੀ ਚੋਇਆ ਹੁੰਦਾ ਹੈ ਸ਼ਹਿਦ, ਤੇ ਥੋੜਾ ਜਿਹਾ ਇਹਦੇ ਚ ਨਾਰੀਅਲ ਦਾ ਤੇਲ ਪਾ ਲਓ, ਉਹੀ ਬਸ ਤੁਸੀਂ ਚਮਚਾ ਵੀ ਪਾ ਲਓ ਤਾਂ ਵੀ ਕੋਈ ਗੱਲ ਨਹੀਂ, ਇਹ ਵੱਧ ਵੀ ਕੁਛ ਨਹੀਂ ਕਹਿੰਦਾ, ਠੀਕ ਹੈ। ਤੇ ਇਹਨਾਂ ਨੂੰ ਆਪਾਂ ਥੋੜਾ ਜਿਹਾ ਮਿਕਸ ਕਰਨਾ ਤੇ ਫਿਰ ਇਹਦੇ 'ਚ ਪਾਉਣਾ ਆਪਾਂ ਦੁੱਧ। ਤੁਹਾਡੇ ਕੋਲੇ ਕੱਚਾ ਦੁੱਧ ਹੋਵੇ ਹੋਰ ਵੀ ਵਧੀਆ ਗੱਲ ਹੈ, ਨਹੀਂ ਤਾਂ ਮੈਂ ਦੁੱਧ ਦੇ ਵਿੱਚ ਹੀ ਇਹਦੇ ਥੋੜੀ ਜਿਹੀ ਮਲਾਈ ਵੀ ਸੀਗੀ, ਮੈਂ ਉਵੇਂ ਹੀ ਲੈ ਲਿਆ। ਤੇ ਥੋੜਾ ਥੋੜਾ ਪਾ ਕੇ ਇਹਨੂੰ ਆਪਾਂ ਮਿਕਸ ਕਰ ਲਿਆ। ਤਾਂ ਰੈਮਡੀਜ਼ ਬਿਲਕੁਲ ਸਿੱਧੀਆਂ ਸਿੱਧੀਆਂ ਹੁੰਦੀਆਂ ਨੇ, ਠੀਕ ਹੈ, ਕਿਉਂਕਿ ਬਾਹਲੇ ਝਮੇਲਿਆਂ ਵਾਲੀਆਂ ਰੈਮਡੀਜ਼ ਹੁੰਦੀਆਂ ਵੀ ਨਹੀਂ ਗੀਆਂ, ਫਿਰ ਉਹ ਇੱਕ ਦਿਨ ਤਾਂ ਬੰਦਾ ਕਰ ਲੈਂਦਾ ਔਖਾ ਸੌਖਾ ਚੀਜ਼ਾਂ ਇਕੱਠੀਆਂ, ਉਦੋਂ ਬਾਅਦ ਬਸ ਫਿਰ ਘੋਲ ਹੋ ਜਾਂਦੀ ਹੈ, ਠੀਕ ਹੈ। ਲਓ, ਤੇ ਇਹਦੇ ਨਾਲ ਨਾ ਤੁਹਾਡਾ ਜਿਹੜਾ ਫੇਸ ਹੈ, ਇੱਕ ਬਿਲਕੁਲ ਨਵੀਂ ਲੁੱਕ ਆਊਗੀ, ਬਹੁਤ ਸੋਹਣਾ ਹੋ ਜਾਂਦਾ, ਸਕਿਨ ਬਹੁਤ ਸੋਹਣੀ ਹੋ ਜਾਂਦੀ ਹੈ। ਜਿਹੜੀ ਆਪਾਂ ਹਲਦੀ ਪਾਉਂਦੇ ਹਾਂ, ਉਹ ਇਸ ਲਈ ਪਾਉਂਦੇ ਹਾਂ, ਜਦੋਂ ਵਾਲ ਹੈ ਨਾ ਵਿੱਚੋਂ ਪੱਟੇ ਜਾਂਦੇ ਨੇ ਤਾਂ ਉਹ ਜਿਹੜੇ ਪੋਰਸ ਹੁੰਦੇ ਨੇ, ਉਹ ਕਿਸੇ ਕਿਸਮ ਦੀ ਉੱਥੇ ਇਨਫੈਕਸ਼ਨ ਨਾ ਹੋਵੇ, ਨਾਲ ਦੀ ਨਾਲ ਉਹ ਕਲੋਜ਼ ਵੀ ਹੋ ਜਾਂਦੇ ਨੇ। ਤੇ ਹਲਦੀ ਜਿਹੜੀ ਹੈ ਉਹ ਐਂਟੀਬੈਕਟੀਰੀਅਲ ਵੀ ਹੁੰਦੀ ਹੈ ਤੇ ਉਹਦਾ ਕੰਮ ਕਰਦੀ ਹੈ ਨਾਲ ਨਾਲ, ਠੀਕ ਹੈ, ਦਾਗ ਧੱਬੇ ਵੀ ਘਟਾਉਂਦੀ ਹੈ। ਤੇ ਜਿਹੜਾ ਸ਼ਹਿਦ ਹੈ, ਦੁੱਧ ਹੈ, ਦੁੱਧ ਕਲੀਨਜ਼ਰ ਹੁੰਦਾ ਹੈ। ਤੁਸੀਂ ਵੈਸੇ ਵੀ ਨਾ ਜਦੋਂ ਕਿਤੋਂ ਬਾਹਰੋਂ ਆਓ ਹਨਾ, ਮੇਕਅਪ ਹੁੰਦਾ ਕੀਤਾ ਹੋਇਆ, ਟਿਸ਼ੂ ਪੇਪਰ ਨਾਲ ਸਾਫ਼ ਕੀਤਾ, ਉਸ ਤੋਂ ਬਾਅਦ ਥੋੜਾ ਜਿਹਾ ਦੁੱਧ ਲੈ ਕੇ ਦੁੱਧ ਨਾਲ ਸਾਫ਼ ਕਰ ਲਿਆ ਕਰੋ ਅੱਖਾਂ ਤੋਂ, ਜਿਹੜਾ ਆਪਾਂ ਕਜਲ ਕੁਜਲ ਲਾਇਆ ਹੁੰਦਾ, ਹੋਰ ਹੁੰਦਾ, ਤੇ ਬਹੁਤ ਵਧੀਆ ਕਲੀਨਜ਼ਿੰਗ ਕਰਦਾ ਹੈ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਿਆ, ਕੋਈ ਗੰਢਾਂ ਵੀ ਨਹੀਂ ਹੈਗੀਆਂ ਤੇ ਟੈਕਸਚਰ ਜਿੱਦਾਂ ਦਾ ਤੁਹਾਨੂੰ ਠੀਕ ਲੱਗੇ ਉਦਾਂ ਦਾ ਤੁਸੀਂ ਕਰ ਸਕਦੇ ਹੋ। ਜੇ ਤੁਹਾਡੇ ਆਇਲੀ ਸਕਿਨ ਹੈ, ਫਿਰ ਤੁਸੀਂ ਭਾਵੇਂ ਤੇਲ ਇਹ ਵਾਲਾ ਨਾ ਪਾ ਕੇ ਕੋਈ ਮਤਲਬ ਜਿਹੜੀ ਵੀ ਚੀਜ਼ ਤੁਹਾਨੂੰ ਸੂਟ ਕਰਦੀ ਹੈ ਉਹ ਪਾ ਲਓ, ਠੀਕ ਹੈ। ਇਹ ਪਾ ਲਿਆ, ਉਸ ਤੋਂ ਬਾਅਦ ਆਪਾਂ ਸਕਿਨ ਨੂੰ, ਫੇਸ ਨੂੰ ਸਾਫ਼ ਕਰਨਾ ਹੈ। ਤੇ ਮੈਂ ਹੁਣ ਕਿਉਂਕਿ ਇੱਥੇ ਤੁਹਾਡੇ ਸਾਹਮਣੇ ਖਲਾਰਾ ਜਿਹਾ ਨਹੀਂ ਪਾਉਣਾ ਚਾਹੁੰਦੀ ਬਾਹਲਾ, ਇਸ ਕਰਕੇ ਮੈਂ, ਤੁਹਾਨੂੰ ਪਤਾ ਹੀ ਹੈ, ਮੈਂ ਤੁਹਾਨੂੰ ਦੱਸਿਆ ਇਸ ਟਿਸ਼ੂ ਪੇਪਰ ਮੈਂ ਹਮੇਸ਼ਾ ਰੱਖਦੀ ਹਾਂ ਆਪਦੇ ਕੋਲ, ਠੀਕ ਹੈ। ਤੇ ਲਓ ਜੀ, ਇਹ ਮੈਂ ਵੈਟ ਟਿਸ਼ੂ ਪੇਪਰ ਕੱਢ ਲਿਆ ਤੇ ਇਹਦੇ ਨਾਲ ਆਪਾਂ ਪਹਿਲਾਂ ਫੇਸ ਜਿਹੜਾ ਉਹ ਸਾਫ਼ ਕਰ ਲੈਣਾ ਹੈ। ਵੈਸੇ ਤਾਂ ਮੇਰੇ ਫੇਸ ਤੇ ਤਾਂ ਕੁਛ ਹੈ ਨਹੀਂ ਸੀਗਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਹੀ ਵੀ ਨਹਾਉਣ ਤੋਂ ਪਹਿਲਾਂ ਮੈਂ ਤੁਹਾਡੇ ਕੋਲੇ ਬੈਠੀ ਹਾਂ ਤੇ ਫੇਸ ਸਾਫ਼ ਵੈਸੇ ਸਿੰਪਲ ਪਾਣੀ ਨਾਲ ਤਾਂ ਧੋਤਾ ਹੀ ਹੋਇਆ ਸੀ, ਠੀਕ ਹੈ। ਲਓ, ਅੱਛੀ ਤਰ੍ਹਾਂ ਇਹਨੂੰ ਸਾਫ਼ ਕਰ ਲੈਣਾ। ਇੱਕ ਕੰਮ ਕਰ ਲੈਣਾ, ਇੱਕ ਕਦੋਂ ਵੀ ਤੁਸੀਂ ਕੋਈ ਵੀ ਰੈਮੇਡੀ ਜਾਂ ਕੋਈ ਵੀ ਚੀਜ਼ ਇਸ ਤਰ੍ਹਾਂ ਦੀ ਯੂਜ਼ ਕਰਦੇ ਹੋ ਨਾ, ਤੇ ਜਿਹੜੀਆਂ ਚੀਜ਼ਾਂ ਆਪਾਂ ਵਿੱਚ ਯੂਜ਼ ਕਰਨੀਆਂ ਹੁੰਦੀਆਂ ਉਹਨਾਂ ਨੂੰ ਟੈਸਟ ਜ਼ਰੂਰ ਕਰ ਲਿਆ ਕਰੋ, ਕਿਉਂਕਿ ਵੈਸੇ ਤਾਂ ਭਾਵੇਂ ਨੈਚੁਰਲ ਹੁੰਦੀਆਂ ਨੇ ਸਾਰੀਆਂ ਚੀਜ਼ਾਂ, ਪਰ ਕਈ ਵਾਰੀ ਸਾਨੂੰ ਨੈਚੁਰਲ ਚੀਜ਼ਾਂ ਤੋਂ ਵੀ ਅਲਰਜੀ, ਕਿਸੇ ਨੂੰ ਦੁੱਧ ਤੋਂ ਅਲਰਜੀ ਹੈ, ਕਿਸੇ ਨੂੰ ਕਿਸੇ ਚੀਜ਼ ਤੋਂ ਅਲਰਜੀ ਹੈ, ਇਸ ਕਰਕੇ ਉਹ ਆਪਣਾ ਧਿਆਨ ਰੱਖ ਲੈਣਾ। ਜੇ ਤੁਹਾਨੂੰ ਪਤਾ ਹੈ ਵੀ ਤੁਹਾਨੂੰ ਕਿਸੇ ਕਿਸਮ ਦੀ ਕੋਈ ਅਲਰਜੀ ਨਹੀਂ ਹੈਗੀ ਤਾਂ ਉਹ ਤੁਸੀਂ ਕਰ ਲੈਣਾ। ਇਹਦੇ ਵਿੱਚ ਕੀ ਕਰਨਾ ਤੁਸੀਂ, ਸਿੰਪਲੀ ਪਹਿਲਾਂ ਤਾਂ ਉੱਪਰ ਨੂੰ ਨਹੀਂ ਲਾਉਣਾ, ਇਦਾਂ ਨਹੀਂ ਲਾਉਣਾ ਇਹਨੂੰ, ਇਹ ਖਿਆਲ ਰੱਖਣਾ ਹੈ। ਥੋੜ੍ਹੀਆਂ ਸਾਵਧਾਨੀ ਹੁੰਦੀ ਹੈ ਬਸ, ਜਿਸ ਤਰਫ ਨੂੰ ਗਰੋਥ ਹੁੰਦੀ ਹੈ, ਹੇਅਰ ਗਰੋਥ, ਉਸ ਤਰ੍ਹਾਂ ਥੱਲੇ ਨੂੰ ਲਾਉਣਾ ਹੈ, ਠੀਕ ਹੈ। ਜਿਹੜਾ ਹੇਅਰ ਗਰੋਥ ਹੁੰਦੀ ਹੈ ਫੇਸ ਦੇ ਉੱਤੇ, ਉਹ ਹਮੇਸ਼ਾ ਥੱਲੇ ਨੂੰ ਹੀ ਹੁੰਦੇ ਨੇ, ਇਸ ਕਰਕੇ ਉੱਪਰੋਂ ਥੱਲੇ ਨੂੰ ਲਾਉਣਾ ਹੈ ਇਹ।
ਠੀਕ ਹੈ, ਪੂਰੇ ਫੇਸ ਤੇ ਲਾ ਲੈਣਾ, ਕਿਉਂਕਿ ਅਸੀਂ ਸਿਰਫ ਹੇਅਰ ਗਰੋਥ ਹੀ ਨਹੀਂ, ਜਿਹੜਾ ਤੁਹਾਡੇ ਚਾਵਲਾਂ ਦਾ ਆਟਾ ਹੁੰਦਾ ਹੈ, ਇੱਕ ਤਾਂ ਇਹ ਵਾਈਟਨਿੰਗ ਦਾ ਕੰਮ ਕਰਦਾ ਹੈ, ਇੱਕ ਇਹ ਤੁਹਾਡਾ ਸਕਰਬਿੰਗ ਕਰਦਾ। ਇਹਦੇ ਬਰੀਕ ਬਰੀਕ ਦਾਣੇ ਹੁੰਦੇ ਨੇ ਜਿਹੜੇ ਸਕਰਬਿੰਗ ਦਾ ਕੰਮ ਵੀ ਕਰਦੇ ਆ, ਠੀਕ ਹੈ। ਇਸ ਕਰਕੇ ਇਹ ਵੀ ਲੈ ਲੈਣਾ ਵਿੱਚ ਤੁਸੀਂ। ਜੇ ਤੁਸੀਂ ਮਤਲਬ ਡੇਲੀ ਕਰਨਾ, ਉਦੋਂ ਭਾਵੇਂ ਤੁਸੀਂ ਜਿਹੜਾ ਇਹ, ਕਿਉਂਕਿ ਸਕਰਬਿੰਗ ਅਸੀਂ ਡੇਲੀ ਤਾਂ ਕਰਨੀ ਨਹੀਂ ਹੁੰਦੀ, ਉਦੋਂ ਤੁਸੀਂ ਚਾਵਲਾਂ ਦੇ ਆਟੇ ਦੀ ਮਿਕਦਾਰ ਥੋੜ੍ਹੀ ਜਿਹੀ ਘੱਟ ਕਰ ਲਓ, ਮਤਲਬ ਪਹਿਲੀ ਵਾਰੀ ਜ਼ਿਆਦਾ ਕਰ ਲਓ। ਫਿਰ ਜੇ ਤੁਸੀਂ ਹਫ਼ਤੇ 'ਚ ਹੌਲੀ ਹੌਲੀ ਤੁਸੀਂ ਘਟਾ ਦਿੰਦੇ ਹੋ, ਮਤਲਬ ਡੇਲੀ ਕਰਨ ਹਟ ਜਾਂਦੇ, ਹਫ਼ਤੇ 'ਚ ਦੋ ਵਾਰੀ ਕਰਦੇ ਹੋ, ਤਾਂ ਫਿਰ ਤੁਸੀਂ ਪਾ ਸਕਦੇ ਹੋ। ਫਿਰ ਤੁਸੀਂ ਦੋ ਵਾਰੀ ਤਾਂ ਸਕਰਬਿੰਗ ਆਪਾਂ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਕੁਦਰਤ ਦਾ ਵੀ ਨਿਯਮ ਹੈ ਕਿ ਪੁਰਾਣੀਆਂ ਚੀਜ਼ਾਂ ਨੇ ਖਤਮ ਹੋਣਾ ਤਾਂ ਨਵੀਆਂ ਨੇ ਆਉਣਾ, ਠੀਕ ਹੈ। ਤਾਂ ਇਸ ਕਰਕੇ ਲਓ ਜੀ, ਇੱਦਾਂ ਆਪਾਂ ਲਾ ਲੈਣਾ। ਤੁਸੀਂ ਗਰਦਨ ਤੇ ਵੀ ਲਾ ਲੈਣਾ। ਹੁਣ ਮੈਂ ਦੁਪੱਟਾ ਨਹੀਂ ਲਾ ਰਹੀ ਕੈਮਰੇ ਦੇ ਸਾਹਮਣੇ, ਇਸ ਲਈ ਨਹੀਂ ਲਾ ਰਹੀ ਮੈਂ, ਠੀਕ ਹੈ। ਤੁਸੀਂ ਕੁਛ ਨਹੀਂ ਕਰਨਾ, ਇੱਕ ਵਾਰੀ ਤੁਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਸਕਰਬਿੰਗ ਕਰ ਲੈਣੀ ਆ, ਸੌਰੀ, ਮਸਾਜ ਕਰ ਲੈਣੀ ਹੈ। ਜਦੋਂ ਵੀ ਤੁਸੀਂ ਮਸਾਜ ਕਰਨੀ ਹੈ ਕਿਸੇ ਵੀ ਚੀਜ਼ ਦੀ, ਤਾਂ ਸੌਫਟ ਹੱਥ ਨਾਲ ਕਰਨੀ ਹੈ, ਮਤਲਬ ਐ ਨਹੀਂ ਕਿ ਰਗੜ ਰਗੜ ਕੇ ਕਰਨਾ ਆਪਾਂ। ਬਿਲਕੁਲ ਵੀ ਸਕਿਨ ਦੇ ਉੱਤੇ ਤੁਹਾਡੇ ਜ਼ੋਰ ਨਹੀਂ ਚੱਲਣਾ ਚਾਹੀਦਾ ਗਾ ਹੱਥ ਦਾ ਬਹੁਤ ਜ਼ਿਆਦਾ। ਹਲਕੀ ਹਲਕੀ ਸਕਰਬਿੰਗ ਕਰਨੀ ਹੈ, ਇੱਦਾਂ ਮਸਾਜ ਕਰਨੀ ਹੈ ਹਲਕੇ ਹੱਥ ਨਾਲ, ਠੀਕ ਹੈ। ਸਿੰਪਲ ਜਿਹਾ ਫਾਰਮੂਲਾ ਹੈ, ਕੋਈ ਔਖਾ ਕੰਮ ਨਹੀਂ। ਚੀਜ਼ਾਂ ਵੀ ਸਾਰੀਆਂ ਉਹੀ ਹੈ ਜਿਹੜੀਆਂ ਆਪਣੇ ਘਰੇ ਪਈਆਂ, ਠੀਕ ਹੈ। ਤੇ ਸਾਨੂੰ ਮਤਲਬ ਪਾਰਲਰ ਜਾਣਾ ਲੋੜ ਹੀ ਨਹੀਂ ਪੈਂਦੀ। ਅਸੀਂ ਜੇ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਆਪਣੀ ਕਰਦੇ ਰਹੀਏ ਆਪਣੀ ਸਕਿਨ ਦੇ ਨਾਲ, ਤੇ ਏਜ ਰਿਵਰਸਿੰਗ ਹੋਣ ਲੱਗ ਪੈਂਦੀ ਹੈ। ਬਸ ਇਹ ਹੈ ਵੀ ਸਰੀਰ ਦੀ ਆਪਦੇ ਦੀ ਸੇਵਾ ਕਰਨੀ ਪੈਂਦੀ ਹੈ। ਬਾਕੀ ਆਪਣੀ ਖੁਰਾਕ ਦਾ ਧਿਆਨ ਰੱਖੋ, ਠੀਕ ਹੈ। ਹਰ ਇੱਕ ਚੀਜ਼ ਦੇ ਨਾਲ ਨਾਲ ਤੁਹਾਨੂੰ ਆਪਣੀ ਖੁਰਾਕ ਦਾ ਧਿਆਨ ਤਾਂ ਰੱਖਣਾ ਹੀ ਪੈਂਦਾ। ਹੇਅਰ ਗਰੋਥ ਆਮ ਤੌਰ ਤੇ ਥੋੜ੍ਹਾ ਵੱਡੀ ਉਮਰ 'ਚ ਹੁੰਦੀ ਹੈ ਲੇਡੀਜ਼ ਨੂੰ ਪ੍ਰੋਬਲਮ, ਜਦੋਂ ਹਾਰਮੋਨਲ ਚੇਂਜਸ ਆਉਂਦੀਆਂ ਉਦੋਂ ਇਹ ਅਕਸਰ ਹੋ ਜਾਂਦੀ ਹੈ। ਤੇ ਜੇ ਛੋਟੇ ਏਜ ਦੇ ਵਿੱਚ ਹੋ ਰਹੀ ਹੈ ਤੁਹਾਡੇ ਬੱਚੇ ਨੂੰ, ਤਾਂ ਵੀ ਤੁਸੀਂ ਨਾ ਇਹ ਚੀਜ਼ ਬਜਾਏ ਇਸ ਦੇ ਕਿ ਆਪਾਂ ਉਹਨੂੰ ਪਾਰਲਰ ਵਗੈਰਾ ਜਾਈਏ ਜਾਂ ਹੋਰ ਕੁਝ ਵੀ ਕਰੀਏ ਤੇ ਉਹ ਸ਼ੁਰੂ ਕਰਾ ਦਈਏ, ਉਹ ਨਹੀਂ ਕਰਨਾ। ਇਹੀ ਚੀਜ਼ ਕਰਨੀ ਹੈ ਤੁਸੀਂ। ਜੇ ਤੁਹਾਡੀ ਸਕਿਨ ਦੇ ਉੱਤੇ ਜ਼ਿਆਦਾ ਆਇਲ ਹੈ ਤਾਂ ਫਿਰ ਤੁਸੀਂ ਆਟੇ ਦੀ ਥਾਂ ਤੇ ਬੇਸਣ ਯੂਜ਼ ਕਰ ਲਓ। ਪਰ ਮੇਰੀ ਸਕਿਨ ਥੋੜ੍ਹਾ ਜਿਹਾ ਡਰਾਈ ਵਾਲੀ ਸਾਈਡ ਨੂੰ, ਇਸ ਲਈ ਮੈਂ ਆਟਾ ਯੂਜ਼ ਕਰਦੀ ਹਾਂ। ਵੈਸੇ ਵੀ ਨਾ ਆਟੇ ਦਾ ਰਿਜ਼ਲਟ ਬਹੁਤ ਜ਼ਿਆਦਾ ਸੋਹਣਾ ਆਉਂਦਾ ਹੈ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆਉਂਦਾ ਆਟੇ ਦਾ, ਠੀਕ ਹੈ। ਤੁਸੀਂ ਆਟਾ ਗੁੰਨ ਕੇ ਹਟਦੇ, ਆਪਣੇ ਹੱਥ ਦੇਖਿਆ ਕਰੋ ਕਿਵੇਂ ਸੌਫਟ ਹੋ ਜਾਂਦੇ ਆ। ਤੇ ਉਦੋਂ ਵੀ ਨਾ ਤੁਸੀਂ ਇੱਕ ਸਿੰਪਲ ਤਰੀਕਾ ਇਹ ਵੀ ਹੈ ਭੈਣੋ, ਇੱਕ ਟ੍ਰਿਕ ਵੀ ਆਟਾ ਗੁੰਨ ਕੇ ਜਦੋਂ ਤੁਸੀਂ ਹਟਦੀਆਂ ਤੇ ਥੋੜ੍ਹੀ ਦੇਰ ਤੁਸੀਂ ਆਪਣੇ ਹੱਥ ਪੁੱਠੇ ਪਾਸਿਓਂ, ਮਤਲਬ ਥੋੜ੍ਹੀ ਦੇਰ ਆਪਣੇ ਹੱਥ ਧੋ ਹੀ ਨਾ, ਉਹਨੂੰ ਆਟੇ ਨੂੰ ਪੁੱਠੇ ਪਾਸੇ ਵੀ ਮਲ ਲਓ, ਜਿਹੜੇ ਹੱਥ ਆਟੇ ਨੂੰ ਲੱਗੇ ਸੀ ਉਹ ਉਹੀ ਵਾਲਾ ਆਟਾ ਸਾਰੇ ਪਾਸੇ ਮਲ ਲਓ ਤੇ ਉਹਨੂੰ ਉਵੇਂ 10-15 ਮਿੰਟ ਹੋਰ ਕੰਮ ਕਰ ਲਓ। ਤੇ ਫਿਰ ਉਸ ਤੋਂ ਬਾਅਦ ਤੁਸੀਂ ਹੱਥ ਮਲ ਕੇ ਚੰਗੀ ਤਰ੍ਹਾਂ ਧੋਵੋ, ਤੁਹਾਡੇ ਹੱਥ ਦੇਖਿਓ ਕਿੰਨੇ ਨੀਟ ਐਂਡ ਕਲੀਨ ਹੋ ਜਾਣਗੇ। ਕੁਝ ਵੀ ਕੀਤਾ ਵੀ ਨਹੀਂ ਆਪਾਂ, ਆਟੇ ਦਾ ਬਹੁਤ ਜ਼ਿਆਦਾ ਇਫੈਕਟ ਹੈ। ਆਟਾ ਤਾਂ ਸਾਡੇ ਫੇਸ ਤੇ ਇੱਕਦਮ ਚੇਂਜ ਲਿਆਉਂਦਾ ਹੈ, ਸੌਫਟ ਕਰ ਦਿੰਦਾ ਸਕਿਨ ਨੂੰ ਆਟਾ ਕਣਕ ਦਾ, ਠੀਕ ਹੈ। ਅੱਛਾ, ਇਹ ਆਪਾਂ ਥੋੜੀ ਥੋੜੀ ਮਸਾਜ ਕਰ ਲਈ ਸੀਗੀ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਨਾ, ਕਦੇ ਵੀ ਕੋਈ ਰੈਮੇਡੀ ਲਾਉਣੀ ਹੈ, ਕੋਈ ਕਰੀਮ ਲਾਉਣੀ ਹੈ, ਤੇ ਇਹਨੂੰ ਤੁਸੀਂ ਜ਼ਿਆਦਾ ਸਾਰਾ ਲਾ ਲੈਣਾ ਹੈ, ਕਿਉਂਕਿ ਥੋੜੀ ਕੁਆਂਟੀਟੀ ਜਿਹੜੀ ਤੁਹਾਨੂੰ ਉਹ ਰਿਜ਼ਲਟ ਨਹੀਂ ਦਿੰਦੀ, ਠੀਕ ਹੈ। ਜ਼ਿਆਦਾ ਇਹ ਲੇਅਰ ਲਗਾ ਲੈਣੀ ਹੈ। ਫਿਰ ਮੈਂ ਤੁਹਾਨੂੰ 5-10 ਮਿੰਟ ਬਾਅਦ ਇਹਦਾ ਰਿਜ਼ਲਟ ਦਿਖਾਉਂਗੀ। ਤੇ ਆਪਣੇ ਹੱਥਾਂ ਤੇ ਵੀ ਲਾ ਲਓ, ਠੀਕ ਹੈ। ਜਿਹੜੀ ਬਚ ਗਈ ਆਪਾਂ ਬਚਾ ਕੇ ਕੀ ਕਰਨੀ ਹੈ, ਆਪਣੇ ਹੱਥਾਂ ਹੁੱਥਾਂ ਤੇ ਚੰਗੀ ਤਰ੍ਹਾਂ ਲਾ ਲਓ ਤੇ ਬਾਹਾਂ ਤੇ ਲਾ ਲਓ, ਜਿੱਥੇ ਜਿੱਥੇ ਵੀ ਤੁਹਾਡੇ ਹੇਅਰ ਹੈ, ਠੀਕ ਹੈ। ਤੇ ਬਿਲਕੁਲ ਸਾਫ਼ ਹੋ ਜਾਣੀ ਹੈ ਫਿਰ। ਤੇ ਆਪਾਂ ਇਹਨੂੰ 10 ਮਿੰਟ, 15 ਮਿੰਟ ਇਦਾਂ ਰੱਖਣੇ, ਤਾਂ ਸੈਮੀ ਡਰਾਈ ਹੋ ਜਾਏ ਉਦੋਂ ਤੱਕ ਰੱਖਣੇ, ਠੀਕ ਹੈ। ਤੇ ਫਿਰ ਆਪਾਂ ਇਹਦਾ ਰਿਜ਼ਲਟ ਦੇਖਦੇ ਹਾਂ ਕੀ ਕਰਨਾ ਉਸ ਤੋਂ ਬਾਅਦ। ਲਓ ਜੀ, 7-8 ਮਿੰਟ ਬਾਅਦ ਤੁਹਾਡੀ ਇਹ ਵਾਲੀ ਪੋਜੀਸ਼ਨ ਹੋ ਜਾਣੀ ਹੈ। ਉਹ ਸਾਰਾ ਵਿੱਚ ਖਿੱਚ ਲੈਣਾ ਉਹਨੇ, ਕਾਫੀ ਮਤਲਬ ਮਟੀਰੀਅਲ ਅੰਦਰ ਸਕਿਨ 'ਚ ਸਮਾ ਜਾਂਦਾ ਹੈ, ਹਨਾ। ਡਰਾਈ ਹੋ ਜਾਂਦਾ ਤਾਂ ਵੈਸੇ ਵੀ ਵੋਲਿਊਮ ਘਟ ਜਾਂਦਾ ਹੈ। ਇਹ ਲੁੱਕ ਆ ਜੂਗੀ। ਇੰਨਾ ਹੀ ਡਰਾਈ ਕਰਨਾ ਜਿੰਨਾ ਕੁ ਉਹਨੇ ਹੋਇਆ ਹੋਇਆ, ਦੇਖੋ ਇਦਾਂ, ਠੀਕ ਹੈ। ਤੇ ਫਿਰ ਤੁਸੀਂ ਇਹਨੂੰ ਉੱਪਰਲੀ ਡਾਇਰੈਕਸ਼ਨ 'ਚ ਇਦਾਂ ਕਰ ਕਰਕੇ ਉਤਾਰਨ ਦੀ ਕੋਸ਼ਿਸ਼ ਕਰਨੀ ਹੈ ਇਦਾਂ, ਠੀਕ ਹੈ। ਆਹ ਦੇਖੋ, ਇਹ ਤੁਹਾਡੀ ਮਸਾਜ ਵੀ ਹੋ ਜੂਗੀ ਫੇਸ਼ੀਅਲ, ਠੀਕ ਹੈ। ਤੇ ਤੁਹਾਡਾ, ਅੱਛਾ, ਇੱਕ ਚੀਜ਼ ਹੋਰ, ਇਹਦੇ 'ਚ ਵਾਲ ਜਦੋਂ ਰਿਮੂਵ ਹੁੰਦੇ ਆ ਨਾ, ਪੇਨ ਨਹੀਂ ਹੁੰਦੀ। ਇਹ ਪੇਨਲੈਸ ਹੁੰਦਾ ਬਿਲਕੁਲ, ਕੋਈ ਪੇਨ ਨਹੀਂ ਹੋਊ, ਕੋਈ ਦਰਦ ਨਹੀਂ ਹੋਊਗਾ ਤੁਹਾਨੂੰ। ਇਸ ਤਰ੍ਹਾਂ ਕਰਨਾ ਹੈ ਤੁਸੀਂ, ਠੀਕ ਹੈ। ਮੈਂ ਇੱਥੇ ਕੱਪੜਾ ਵਿਛਾ ਲਿਆ ਹੋਇਆ, ਤੁਸੀਂ ਬਾਥਰੂਮ 'ਚ ਕਰਨਾ ਹੈ ਤਾਂ ਕੋਈ ਦਿੱਕਤ ਨਹੀਂ ਹੋਊਗੀ ਤੁਹਾਨੂੰ। ਨਹਾਉਣ ਤੋਂ ਪਹਿਲਾਂ ਹੀ ਕਰੋਗੇ ਤੁਸੀਂ, ਬਾਹਰ ਵੀ ਕਰੋਗੇ ਤਾਂ ਤੁਸੀਂ ਮੇਰੇ ਵਾਂਗੂ ਇੱਥੇ ਕੱਪੜਾ ਵਿਛਾ ਲੈਣਾ ਹੈ ਤੇ ਈਜ਼ੀਲੀ ਕਰ ਲੈਣਾ ਇਹਨੂੰ। ਜਿੱਥੇ ਜਿੱਥੇ ਹੇਅਰ ਗਰੋਥ ਜ਼ਿਆਦਾ ਹੈ, ਉੱਥੇ ਜ਼ਿਆਦਾ ਕਰ ਲੈਣਾ ਹੈ। ਇਹ ਚੀਜ਼ ਜ਼ਰੂਰ ਯਾਦ ਰੱਖਣੀ ਹੈ ਕਿ ਇੱਕ ਦਿਨ 'ਚ ਜਾਦੂ ਨਹੀਂ ਹੁੰਦਾ ਹੁੰਦਾ। ਸਾਰੀ ਡੈਡ ਸਕਿਨ ਉਤਰ ਜਾਂਦੀ ਹੈ, ਸਾਰੀ ਡਸਟ ਨਿਕਲ ਜਾਂਦੀ ਹੈ, ਡੀਪ ਕਲੀਨਜ਼ਿੰਗ ਹੋ ਜਾਂਦੀ ਹੈ ਤੁਹਾਡੀ। ਲਓ ਜੀ, ਇਸ ਤਰ੍ਹਾਂ ਤੁਸੀਂ ਇੱਥੇ ਵੀ ਤੁਸੀਂ ਮੇਲ ਹੋ ਭਾਵੇਂ ਫੀਮੇਲ ਹੋ, ਸਾਰਿਆਂ ਲਈ ਇਹ ਕਾਫੀ ਗੁੱਡ ਚੀਜ਼ ਹੈ, ਕਿਉਂਕਿ ਇਹ ਇਕੱਲਾ ਜੇ ਆਪਾਂ ਨਹੀਂ ਹੇਅਰ ਰਿਮੂਵਿੰਗ ਕਰਨੀ ਚਾਹੁੰਦੇ ਤਾਂ ਮਤਲਬ ਉੱਪਰ ਡਾਇਰੈਕਸ਼ਨ ਨੂੰ ਨਾ ਕਰੋ ਤੁਸੀਂ, ਨੀਚੇ ਨੂੰ ਇਸ ਤਰ੍ਹਾਂ। ਜੇ ਤੁਹਾਡੇ ਹੈ ਨਹੀਂ ਹੇਅਰ ਗਰੋਥ ਤਾਂ ਵੀ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ, ਤਾਂ ਕਿ ਇਨ ਫਿਊਚਰ ਹੋਵੇ ਵੀ ਨਾ।
ਲਓ ਜੀ, ਤੇ ਇਹ ਵਾਲੀ ਜਿਹੜੀ ਚੀਜ਼ ਹੁੰਦੀ ਹੈ ਨਾ, ਇਹਨੂੰ ਤੁਸੀਂ ਲਿਪਸ ਤੇ ਵੀ ਸਾਫ਼ ਕਰ ਲਿਆ ਕਰੋ ਇੱਦਾਂ, ਕਿਉਂਕਿ ਸਾਰੀਆਂ ਐਡੀਬਲ ਚੀਜ਼ਾਂ ਨੇ, ਤੁਹਾਡੇ ਬੁੱਲ੍ਹਾਂ ਤੋਂ ਜਿਹੜੀ ਡੈਡ ਸਕਿਨ ਹੁੰਦੀ ਹੈ, ਉਹ ਸਾਫ਼ ਹੋ ਜਾਂਦੀ ਹੈ ਤੇ ਫਿਰ ਲਿਪਸਟਿਕ ਬਹੁਤ ਸਫਾਈ ਨਾਲ ਲੱਗਦੀ ਹੈ। ਲਓ ਜੀ, ਬਿਨਾਂ ਆਪਾਂ ਪਾਣੀ ਤੋਂ ਐਨ ਚੰਗੀ ਤਰ੍ਹਾਂ ਜਿਹੜਾ ਚਿਹਰਾ ਹੈ ਉਹ ਸਾਫ਼ ਕਰ ਲੈਣਾ ਆਪਣਾ। ਇੱਕ ਤਾਂ ਡੈਡ ਸਕਿਨ ਉਤਰ ਜਾਂਦੀ ਹੈ। ਡੈਡ ਸਕਿਨ ਨੂੰ ਉਤਾਰਨਾ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਫਿਰ ਨੀਚੇ ਜਿਹੜੀ ਨਵੇਂ ਸੈਲਸ, ਇੱਕ ਤਾਂ ਉਹ ਵੈਸੇ ਹੀ ਗਲੋਇੰਗ ਹੁੰਦੇ ਨੇ ਨਿਊ, ਜਿਵੇਂ ਦਰਖਤਾਂ ਤੇ ਛੋਟੇ ਛੋਟੇ ਪੱਤੇ ਨਵੇਂ ਆਉਂਦੇ ਤਾਂ ਉਹ ਕਿੰਨੇ ਸੋਹਣੇ ਹੁੰਦੇ ਨੇ, ਹਨਾ। ਤੇ ਹੁਣ ਉਸ ਤੋਂ ਬਾਅਦ ਤੁਹਾਨੂੰ ਇਹ ਬਹੁਤ ਕੰਮ ਦਿੰਦਾ ਹੈ, ਠੀਕ ਹੈ। ਲਓ, ਇਹ ਜਿਹੜਾ ਕੱਪੜਾ ਹੁੰਦਾ ਹੈ ਨਾ, ਇਹ ਜਿਹੜਾ ਆਪਣਾ ਵੈਟ ਟਿਸ਼ੂ ਹੁੰਦਾ ਹੈ, ਇਹ ਅਣਬੁਣਿਆ ਕੱਪੜਾ ਹੁੰਦਾ ਹੈ, ਮਤਲਬ ਇਹਦੇ 'ਚ ਖੁਰਦਰਾਪਣ ਨਹੀਂ ਹੁੰਦਾ, ਕਿਉਂਕਿ ਇਹ 'ਚ ਕ੍ਰਿਸ ਕ੍ਰਾਸ ਨਹੀਂ ਹੁੰਦੀ ਥ੍ਰੈਡ ਦੀ, ਇਹ ਅਣਬੁਣਿਆ ਫੈਬਰਿਕ ਹੁੰਦਾ ਹੈ। ਐਂ ਲਾ ਲਓ ਕਿ ਜਿਵੇਂ ਰੂੰ ਨੂੰ ਸਿੱਧੀ ਜਿਹੀ ਕਰਕੇ ਉਹਦੇ ਤੇ ਉਹਨੂੰ ਪ੍ਰੈਸ ਕਰ ਦਈਏ, ਉਸ ਤਰ੍ਹਾਂ ਨਾਲ ਬਣਾਇਆ ਹੋਇਆ ਹੁੰਦਾ ਹੈ। ਇਸ ਕਰਕੇ ਬਿਲਕੁਲ ਵੀ ਇਹ 'ਚ ਖੁਰਦਰਾਪਣ ਨਹੀਂ ਹੁੰਦਾ, ਬੈਸਟ ਹੁੰਦਾ ਇਹ। ਤੁਹਾਨੂੰ ਨਿੱਤ ਨਵਾਂ ਲੈਣ ਦੀ ਲੋੜ ਨਹੀਂ, ਇਹਨੂੰ ਧੋ ਦਿਓ ਪਾਣੀ 'ਚ ਪਾ ਕੇ, ਲਓ, ਗਿੱਲਾ ਕਰੋ ਦੁਬਾਰਾ ਤੋਂ। ਲਓ ਜੀ, ਹੋ ਗਿਆ ਤੁਹਾਡਾ ਕੰਮ। ਇੰਨਾ ਹੀ ਕੰਮ ਕਰਨਾ ਹੈ। ਲਓ ਜੀ, ਮੈਂ ਦੇਖੋ, ਬਿਲਕੁਲ ਐਨ ਸਾਫ਼ ਸਾਫ਼ ਜਿਹਾ ਹੋ ਜਾਂਦਾ ਫੇਸ, ਠੀਕ ਹੈ। ਸਿੰਪਲ ਤਰੀਕੇ ਦੇ ਨਾਲ ਤੁਸੀਂ ਇਹਨੂੰ ਈਜ਼ੀਲੀ ਕਰ ਸਕਦੇ ਹੋ ਤੇ ਬਹੁਤ ਈਜ਼ੀਲੀ ਤੁਸੀਂ ਇਹਨੂੰ ਮੇਨਟੇਨ ਕਰ ਸਕਦੇ ਹੋ ਤੇ ਯੂਜ਼ ਕਰਿਓ, ਡੈਫੀਨਿਟਲੀ ਇਹਦਾ ਰਿਜ਼ਲਟ ਵੀ ਆਊਗਾ। ਤੇ ਜਿਹੜੀਆਂ ਭੈਣਾਂ ਦੇ ਇੱਕ ਦੋ ਹੋਰ ਮਤਲਬ ਮੈਸੇਜ ਸੀਗੇ, ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਮੂੰਹ ਜ਼ਬਾਨੀ। ਹੁਣ ਮੇਰੇ ਕੋਲ ਦੂਸਰਾ ਫੋਨ ਹੀ ਨਹੀਂ, ਮੈਂ ਉੱਥੋਂ ਪੜ੍ਹ ਕੇ ਦੱਸ ਦਿੰਦੀ। ਇੱਕ ਭੈਣ ਕਹਿੰਦੀ ਸੀਗੀ ਵੀ ਮੈਂ ਆਪਣੀ ਡੱਬੀ ਦੇ ਵਿੱਚ ਥੋੜ੍ਹੇ ਜਿਹੇ ਬਦਾਮ ਵੀ ਰੱਖਦੀ ਹਾਂ ਨਾਲ, ਜਿਹੜਾ ਪਰਸ ਵਿੱਚ ਡੱਬੀ ਰੱਖਦੀ ਹਾਂ, ਇਹ ਵੀ ਅੱਛੀ ਚੀਜ਼ ਹੈ। ਟਾਫੀਆਂ ਰੱਖਦੀ ਹਾਂ, ਕਈ ਵਾਰੀ ਖੰਘ ਖੁੰਘ ਆ ਜਾਂਦੀ ਹੈ ਜਾਂ ਬੱਚੇ ਨੂੰ ਕਿਸੇ ਨੂੰ ਦੇਣੀ ਪੈ ਜਾਂਦੀ ਹੈ, ਠੀਕ ਹੈ। ਤਾਂ ਬਹੁਤ ਵਧੀਆ ਸੀਗਾ ਇਹ ਆਈਡੀਆ। ਤੇ ਹੋਰ ਵੀ ਇੱਕ ਦੋ ਵਿਚਾਰ ਸੀਗੇ ਭੈਣਾਂ ਦੇ, ਤੇ ਉਹ ਵੀ ਮੈਂ ਤੁਹਾਡੇ ਨਾਲ, ਹੁਣ ਮੈਨੂੰ ਇੱਦਾਂ ਮੂੰਹ ਜ਼ਬਾਨੀ ਸਾਰਿਆਂ ਦੇ ਯਾਦ ਨਹੀਂ ਹੈਗੇ। ਅਗਲੇ ਵਲੌਗ ਦੇ ਵਿੱਚ ਮੈਂ ਡੈਫੀਨਿਟਲੀ ਟਾਈਮ ਕੱਢ ਕੇ ਆਪਾਂ ਇਹ ਜ਼ਰੂਰ ਪੜ੍ਹਾਂਗੇ, ਕਿਉਂਕਿ ਅੱਜ ਥੋੜ੍ਹਾ ਲੰਬਾ ਵੀ ਹੋ ਗਿਆ ਰੈਸਪੀ, ਮੈਂ ਰੈਮਡੀ ਥੋੜ੍ਹੀ ਜ਼ਿਆਦਾ ਵੱਡੀ ਸੀ ਇਸ ਕਰਕੇ। ਤੇ ਚਲੋ ਜੀ, ਤੁਸੀਂ ਆਪਣੇ ਆਪਣੇ ਰਿਜ਼ਲਟ ਮੈਨੂੰ ਦੱਸਦੇ ਰਹੋ। ਇੱਕ ਭੈਣ ਨੇ ਦੱਸਿਆ ਸੀਗਾ ਰਿਜ਼ਲਟ ਮੈਨੂੰ ਵੀ ਮੈਂ ਚਾਵਲਾਂ ਦਾ ਆਟਾ ਯੂਜ਼ ਕਰਦੀ, ਸੌਰੀ, ਚਾਵਲਾਂ ਦੀ ਕਰੀਮ ਬਣਾਈ ਹੈ ਤੇ ਮੈਨੂੰ ਉਹਦੇ ਨਾਲ ਫਰਕ ਨਜ਼ਰ ਆ ਰਿਹਾ ਹੈ। ਤਾਂ ਜ਼ਰੂਰ ਤੁਸੀਂ ਵੀ ਸ਼ੇਅਰ ਕਰਿਓ ਆਪਣੇ ਆਪਣੇ ਤਜਰਬੇ। ਡੈਫੀਨਿਟਲੀ ਇਹਨਾਂ ਦੇ ਰਿਜ਼ਲਟ ਹੈਗੇ, ਬਟ ਸਿਰਫ ਸਬਰ ਸੰਤੋਖ ਨਾਲ ਕਰਨਾ ਪੈਂਦਾ ਹੈ। ਚਲੋ ਜੀ, ਓਕੇ ਜੀ, ਇੱਕੋ ਹੀ ਲਾਈਫ ਹੈ, ਸਭ ਤੋਂ ਜ਼ਰੂਰੀ ਹੈ ਹੱਸਦੇ ਰਹੋ, ਸਮਾਈਲ ਕਰਦੇ ਰਹੋ, be honest and be beautiful.